ਗੁਰੂ ਪਿਆਰਿਓ, ਕੌਣ ਮਨੁੱਖ ਨੂੰ ਅਡੋਲ ਆਤਮਿਕ ਅਵਸਥਾ ਵਿੱਚ ਜੋੜ ਦਿੰਦਾ ਹੈ? ਇਸ ਸਵਾਲ ਦਾ ਜਵਾਬ ਗੁਰੂ ਜੀ 57 ਅੰਗ ਤੇ ਬਖਸ਼ਿਸ਼ ਕਰਦੇ ਹਨ। ਐਸਾ ਸਤਿਗੁਰ ਜੀ ਮਿਲੈ ਤਾਂ ਸਹਿਜੇ ਲਏ ਮਿਲਾਏ। ਸਭ ਡਰ ਨਾਸ ਕਰਨ ਵਾਲਾ, ਗਿਆਨ ਦਾ ਸੁਰਮਾ ਦੇਣ ਵਾਲਾ ਗੁਰੂ ਜੇ ਮਿਲ ਪਏ ਤਾਂ ਮਨੁੱਖ ਨੂੰ ਅਡੋਲ ਆਤਮਿਕ ਅਵਸਥਾ ਵਿੱਚ ਜੋੜ ਦਿੰਦਾ ਹੈ। ਗੁਰੂ ਪਿਆਰਿਓ, ਜੁੜਿਆ ਹੋਇਆ ਪਰਮਾਤਮਾ ਨਾਲ ਗੁਰੂ ਮਨੁੱਖ ਨੂੰ ਅਡੋਲ ਆਤਮਿਕ ਅਵਸਥਾ ਵਿੱਚ ਜੋੜ ਦਿੰਦਾ ਹੈ।